ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਕਾਲੇ ਚਨੇ। ਆਪਾਂ 250 ਗ੍ਰਾਮ ਕਾਲੇ ਚਨੇ ਲਏ, ਉਹਨਾਂ ਨੂੰ ਇੱਕ ਬੜੇ ਚਮਚ ਨਮਕ ਦਾ ਪਾ ਕੇ ਆਪਾਂ ਨੇ ਉਹਨੂੰ ਗਰਮ ਪਾਣੀ ਦੇ ਵਿੱਚ ਰੱਖਤਾ ਤੇ 4 ਘੰਟੇ ਪਹਿਲਾਂ ਆਪਾਂ ਨੇ ਰੱਖਿਆ ਤੇ ਹੁਣ ਆਪਾਂ ਇਹਨੂੰ ਬੜੇ ਕੁੱਕਰ ਦੇ ਵਿੱਚ ਕੱਢ ਲਵਾਂਗੇ ਤੇ ਹੁਣ ਆਪਾਂ ਇਹਨਾਂ ਨੂੰ ਉਬਾਲਾਂਗੇ ਤੇ ਸਬਜ਼ੀ ਜਿਹੜੀ ਆਪਾਂ ਬਣਾ ਕੇ ਤਿਆਰ ਕਰਾਂਗੇ। ਅਸੀਂ ਜਿਹੜੀ ਸਬਜ਼ੀ ਉਹ ਪਤਲੀ ਬਣਾਉਣੀ ਹੈ, ਤਰੀ ਵਾਲੀ ਸਬਜ਼ੀ ਬਣਾਉਣੀ ਹੈ। ਤੇ ਇਹਦੇ ਵਿੱਚ ਆਪਾਂ ਨੇ ਇੱਕ ਕੱਪ ਜਿਹੜਾ ਪਾਣੀ ਦਾ ਹੋਰ ਪਾਇਆ ਤੇ 3 ਪਾਏ ਅਸੀਂ ਆਲੂ। ਆਲੂ ਆ ਜਿਹੜੇ ਆਪਾਂ ਨੇ ਚਨਿਆਂ ਦੇ ਨਾਲ ਹੀ ਉਬਲਣ ਵਾਸਤੇ ਪਾਤੇ। ਇਹ ਨਵੇਂ ਆਲੂ ਆ, ਪਹਿਲਾਂ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ, ਇਹਨਾਂ ਦੀ ਮਿੱਟੀ ਤਾਰ ਕੇ ਆਪਾਂ ਨੇ ਛਿੱਲ ਕੇ ਹੁਣ ਨਮਕ ਵਾਲੇ ਪਾਣੀ ਦੇ ਵਿੱਚ ਛੋਲਿਆਂ ਦੇ ਵਿੱਚ ਇਹਨੂੰ 3-4 ਜਿਹੜੀਆਂ ਸੀਟੀਆਂ ਮਰਾਵਾਂਗੇ। ਇਹ ਜਿਹੜੀ ਸਬਜ਼ੀ ਬਣ ਕੇ ਬਹੁਤ ਸਵਾਦ ਤਿਆਰ ਹੁੰਦੀ ਹੈ। ਇਹਦੇ ਵਾਸਤੇ ਆਪਾਂ ਨੇ ਸੁੱਕੇ ਮਸਾਲੇ, ਬੜੇ ਸਾਈਜ਼ ਦਾ ਟਮਾਟਰ, 8-10 ਕਲੀਆਂ ਲਸਣ ਦੀਆਂ, ਅਦਰਕ, 4 ਪਿਆਜ਼, ਹਰਾ ਧਨੀਆ ਤੇ ਬਾਕੀ ਜਿਹੜੇ ਆਪਾਂ ਸੁੱਕੇ ਮਸਾਲੇ, ਹਿੰਗ, ਸਾਰੇ ਸਮਾਨ ਆਪਾਂ ਨੇ ਤਿਆਰ ਕਰ ਲਿਆ। ਇਹ ਜਿਹੜੀ ਸਬਜ਼ੀ ਆਪਾਂ ਬਹੁਤ ਆਸਾਨ ਤਰੀਕੇ ਨਾਲ ਬਣਾਵਾਂਗੇ ਤੇ ਖਾਣ ਦੇ ਵਿੱਚ ਵੀ ਇਹ ਸਬਜ਼ੀ ਜਿਹੜੀ ਹੈਲਦੀ ਮੰਨੀ ਜਾਂਦੀ ਹੈ। ਕਾਲੇ ਚਨਿਆਂ ਨੂੰ ਤਾਂ ਹੈਲਦੀ ਸਬਜ਼ੀ ਜਾਂ ਹੈਲਦੀ ਆਪਾਂ ਕਿਸੇ ਵੀ ਚੀਜ਼ ਪਾਈਏ, ਇਹ ਹੈਲਦੀ ਜਿਹੜਾ ਸਾਡਾ ਖਾਣਾ ਤਿਆਰ ਹੁੰਦਾ। ਇੱਕ ਚਮਚ ਆਪਾਂ ਸਰ੍ਹੋਂ ਦੇ ਕੱਚੇ ਤੇਲ ਦਾ ਪਾਇਆ ਤੇ ਹੁਣ ਆਪਾਂ ਕੁੱਕਰ ਦਾ ਜਿਹੜਾ ਢੱਕਣ ਲਾ ਦੇਵਾਂਗੇ। ਚਨੇ ਆ ਜਿਹੜੇ ਉਹ ਰਿੱਝਣ ਲੱਗ ਗਏ ਤੇ ਆਪਾਂ 4 ਸੀਟੀਆਂ ਜਿਹੜੀਆਂ ਮਰਵਾਵਾਂਗੇ। ਹਾਂਜੀ, 4 ਸੀਟੀਆਂ ਵੱਜ ਗਈਆਂ। ਪ੍ਰੈਸ਼ਰ ਕੁੱਕਰ ਹੈ ਜਿਹੜਾ ਹਵਾ ਪ੍ਰੈਸ਼ਰ ਨਿਕਲ ਗਿਆ ਤੇ ਹੁਣ ਆਪਾਂ ਇਹਨੂੰ ਖੋਲ੍ਹ ਲਿਆ ਤੇ ਆਪਾਂ ਚਨਿਆਂ ਨੂੰ ਆਪਾਂ ਚੈੱਕ ਕਰਦੇ ਹਾਂ ਵੀ ਚਨੇ ਜਿਹੜੇ ਸਾਡੇ ਉਹ ਕਿਸ ਤਰ੍ਹਾਂ ਬਣੇ ਆ। ਹਾਂਜੀ, ਦੇਖੋ ਚਨੇ ਸਾਡੇ 4 ਸੀਟੀਆਂ ਦੇ ਵਿੱਚ ਬਣ ਗਏ। ਆਪਾਂ ਨੇ 4 ਘੰਟੇ ਪਹਿਲਾਂ ਇਹਨਾਂ ਨੂੰ ਗਰਮ ਪਾਣੀ ਦੇ ਵਿੱਚ ਭਿਉਂਤਾ। ਹੁਣ ਆਪਾਂ ਅੱਧੇ ਚਨੇ ਆ ਜਿਹੜੇ ਸਾਬਤੇ ਆਪਾਂ ਨੇ ਕੱਢ ਲੈਣੇ ਆ ਤੇ ਨਾਲ ਕੱਢ ਲੈਣੇ ਆਪਾਂ ਨੇ ਆਲੂ। ਤੇ ਜਿਹੜੇ ਅੱਧੇ ਚਨੇ ਆ ਉਹ ਆਪਾਂ ਸਾਬਤੇ ਪਾਵਾਂਗੇ ਤੇ ਅੱਧੇ ਨੂੰ ਆਪਾਂ ਮਿਕਸੀ ਦੇ ਕੱਪ ਦੇ ਵਿੱਚ ਪਾ ਕੇ ਗ੍ਰਾਈਂਡ, ਬਿਲਕੁਲ ਹੀ ਗ੍ਰਾਈਂਡ ਕਰ ਦੇਣਾ। ਜਿਸ ਤਰ੍ਹਾਂ ਬਜ਼ੁਰਗਾਂ ਨੇ ਚਨੇ ਦੀ ਸਬਜ਼ੀ ਖਾਣੀ ਆ ਤਾਂ ਬਹੁਤ ਔਖਾ ਹੁੰਦਾ, ਤੇ ਇਸ ਕਰਕੇ ਜਿਹੜੇ ਅਸੀਂ 2 ਆਲੂ ਆ ਉਹਨਾਂ ਨੂੰ ਪੀਸਾਂ ਦੇ ਵਿੱਚ ਕੱਟ ਕੇ ਪਾਵਾਂਗੇ ਤੇ 2 ਆਲੂ ਜਿਹੜੇ ਆਪਾਂ ਉਹਨਾਂ ਨੂੰ ਮੈਸ਼ ਕਰ ਦੇਵਾਂਗੇ। ਹੁਣ ਜਿਹੜੇ ਆਪਾਂ ਨੇ 2 ਆਲੂ ਇਹ ਪਾਏ ਆ, ਇਹਨਾਂ ਨੂੰ ਆਪਾਂ ਨੇ ਮਧਾਣੀ ਦੇ ਨਾਲ ਚੰਗੀ ਤਰ੍ਹਾਂ ਮੈਸ਼ ਕਰ ਦੇਣਾ। ਇਹਦੇ ਨਾਲ ਸਬਜ਼ੀ ਹੈ ਜਿਹੜੀ ਖਾਣ ਵਿੱਚ ਵੀ ਸਵਾਦ ਹੁੰਦੀ ਹੈ ਤੇ ਜਿਹੜੀ ਸਬਜ਼ੀ ਆ ਉਹ ਗਾੜ੍ਹੀ ਵੀ ਹੋ ਜਾਂਦੀ ਹੈ।
ਦੇਖੋ, ਹੁਣ ਇਹ ਸਾਡੀ ਸਬਜ਼ੀ ਇਸ ਤਰ੍ਹਾਂ ਬਣ ਕੇ ਤਿਆਰ ਹੋ ਗਈ। ਜਿਹੜੇ ਦੋ ਆਲੂ ਆ, ਇਹਨਾਂ ਨੂੰ ਆਪਾਂ ਨੇ ਚੌਰਸ ਪੀਸਾਂ ਦੇ ਵਿੱਚ ਕੱਟ ਲੈਣਾ। ਇਹ ਹੈਲਦੀ ਸਾਡੀ ਚਨਾ ਦੀ ਸਬਜ਼ੀ ਜਿਹੜੀ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ। ਜੇ ਤੁਸੀਂ ਇਸ ਢੰਗ ਨਾਲ ਬਣਾਓਗੇ ਤਾਂ ਸਬਜ਼ੀ ਜਿਹੜੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਹਾਂਜੀ, ਇਹਨਾਂ ਆਲੂਆਂ ਨੂੰ ਆਪਾਂ ਟੁਕੜਿਆਂ ਦੇ ਵਿੱਚ ਕੱਟ ਲਿਆ ਤੇ ਆਪਾਂ ਇਹਨਾਂ ਨੂੰ ਪਾਵਾਂਗੇ। ਹੁਣ ਆਪਾਂ ਜਿਹੜੇ ਚਨੇ ਲਏ ਆ, ਇਹਨਾਂ ਨੂੰ ਆਪਾਂ ਨੇ ਮਿਕਸੀ ਦੇ ਜੱਗ ਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਹਾਂਜੀ, ਹੁਣ ਆਪਾਂ ਇਹਨਾਂ ਦੇ ਵਿੱਚ ਹਲਕੀ ਜਿਹੀ ਤਰੀ ਪਾਈ ਹੈ ਤੇ ਆਪਾਂ ਹੁਣ ਇਹਨੂੰ ਮਿਕਸ ਕਰ ਲਿਆ। ਦੇਖੋ, ਆਪਾਂ ਇਸ ਤਰ੍ਹਾਂ ਇਹਨੂੰ ਸਾਰੇ ਚਨਿਆਂ ਨੂੰ ਜਿਹੜਾ ਆਪਾਂ ਨੇ ਮਿਕਸ ਕਰ ਲੈਣਾ, ਤਾਂ ਕਿ ਜਿਹੜੀ ਇਹ ਸਬਜ਼ੀ ਜਿਹੜੀ ਸਾਡੀ ਪੂਰੀ ਤਰ੍ਹਾਂ ਗਾੜ੍ਹੀ ਹੋਵੇ ਤੇ ਖਾਣ ਵਿੱਚ ਵੀ ਸਵਾਦ ਹੋਊਗੀ। ਤੇ ਨਾਲ ਪਾਏ ਆਪਣੇ ਥੋੜ੍ਹੀ ਜਿਹੀ ਤਰੀ, ਚਨਿਆਂ ਦੇ ਵੀ ਆਪਾਂ ਨੇ ਪਾਣੀ ਪਾਇਆ ਤੇ ਇਹਨਾਂ ਨੂੰ ਧੋ ਕੇ ਆਪਾਂ ਨੇ ਵਿੱਚ ਹੀ ਜਿਹੜਾ ਪਾ ਦੇਣਾ। ਹਾਂਜੀ, ਹੁਣ ਆਪਾਂ ਇਹਨੂੰ ਕਰਦੇ ਹਾਂ ਮਿਕਸ। ਦੇਖੋ, ਜਿਹੜੀ ਸਾਡੀ ਸਬਜ਼ੀ ਆ ਉਹ ਪੂਰੀ ਤਰ੍ਹਾਂ ਮਿਕਸ ਹੋ ਗਈ ਤੇ ਆਪਾਂ ਇਹਨੂੰ ਜਿਹੜਾ ਤੜਕਾ ਜਿਹੜਾ ਅਲੱਗ ਤੇ ਲਾਵਾਂਗੇ। ਤੇ ਇਹ ਜਿਹੜੀ ਸਬਜ਼ੀ ਹੈ, ਇਹ ਹੈਲਦੀ ਸਬਜ਼ੀ ਸਾਡੀ ਗਾੜ੍ਹੀ ਸਬਜ਼ੀ ਬਣ ਕੇ ਤਿਆਰ ਹੋਊਗੀ। ਇਹਦੇ ਵਿੱਚ ਜਿਹੜਾ ਪਾਣੀ ਆਪਾਂ ਨੇ ਜ਼ਿਆਦਾ ਪਾਇਆ, ਕਿਉਂਕਿ ਆਪਾਂ ਨੇ ਜਿਹੜੇ ਚਨੇ ਆ ਉਹ ਕੁੱਟ ਕੇ ਪਾਣੇ ਆ, ਉਹਦੇ ਨਾਲ ਫਿਰ ਬਹੁਤ ਜ਼ਿਆਦਾ ਜਿਹੜੀ ਤਰੀ ਗਾੜ੍ਹੀ ਹੋ ਜਾਂਦੀ ਹੈ। ਉਹਦੇ ਵਿੱਚ ਬਜ਼ੁਰਗਾਂ ਨੇ ਜਿਸ ਤਰ੍ਹਾਂ ਖਾਣੀ ਹੈ, ਰੋਟੀ ਚੂਰ ਕੇ ਨਹੀਂ ਖਾ ਸਕਦੇ, ਇਸ ਕਰਕੇ ਅਸੀਂ ਪਾਣੀ ਜਿਹੜਾ ਉਹ ਜ਼ਿਆਦਾ ਪਾਇਆ। ਇੱਕ ਕੜਛੀ ਅਸੀਂ ਸਰ੍ਹੋਂ ਦੇ ਤੇਲ ਦੀ ਗਰਮ ਕਰੀ, ਉਹਦੇ ਵਿੱਚ ਸਾਬਤਾ ਧਨੀਆ, ਜੀਰਾ, ਹਿੰਗ, ਤੇਜ ਪੱਤਾ, ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲੈਣਾ। ਇੱਕ ਟੁਕੜਾ ਪਾਇਆ ਅਸੀਂ ਦਾਲਚੀਨੀ ਦਾ, ਅਦਰਕ ਤੇ ਲਸਣ ਦਾ ਬਣਾਇਆ ਆਪਾਂ ਨੇ ਪੇਸਟ। ਹੁਣ ਆਪਾਂ ਅਦਰਕ ਤੇ ਲਸਣ ਨੂੰ ਪੂਰੀ ਤਰ੍ਹਾਂ ਬਰਾਊਨ ਕਰ ਲੈਣਾ, ਇਹਨਾਂ ਦਾ ਕੱਚਾਪਣਾ ਜਿਹੜਾ ਉਹ ਆਪਾਂ ਨੇ ਖਤਮ ਕਰ ਦੇਣਾ। ਹਾਂਜੀ, ਹੁਣ ਆਪਾਂ ਪਾਵਾਂਗੇ ਪਿਆਜ਼। ਆਪਾਂ ਨੇ ਚਾਰ ਪਿਆਜ਼ ਲਏ, ਉਹਨਾਂ ਨੂੰ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਲਿਆ। ਆਪਾਂ ਨੇ ਪਿਆਜ਼ਾਂ ਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਨਹੀਂ ਕਰਿਆ, ਆਪਾਂ ਨੇ ਬਿਲਕੁਲ ਬਰੀਕ ਬਰੀਕ ਜਿਹੜੇ ਪਿਆਜ਼ ਕੱਟ ਲਏ ਤੇ ਇਹਨਾਂ ਨੂੰ ਬਰਾਊਨ ਕਰ ਲਿਆ। ਇੱਕ ਬੜੇ ਸਾਈਜ਼ ਦਾ ਅਸੀਂ ਟਮਾਟਰ ਹੈ ਜਿਹੜਾ ਪਾਇਆ, ਉਹਨੂੰ ਵੀ ਆਪਾਂ ਨੇ ਬਰੀਕ ਬਰੀਕ ਪੀਸਾਂ ਦੇ ਵਿੱਚ ਕੱਟ ਲਿਆ ਤੇ ਪਿਆਜ਼ਾਂ ਦੇ ਨਾਲ ਹੀ ਆਪਾਂ ਨੇ ਇਹਨਾਂ ਨੂੰ ਭੁੰਨ ਲੈਣਾ ਤੇ ਨਾਲ ਪਾਵਾਂਗੇ ਆਪਾਂ ਇਹਦੇ ਨਮਕ। ਨਮਕ ਹੈ ਜਿਹੜਾ ਅਸੀਂ ਤਰੀ ਦੇ ਵਿੱਚ ਵੀ ਪਾਇਆ ਜਦੋਂ ਆਪਾਂ ਨੇ ਚਨਿਆਂ ਨੂੰ ਉਬਾਲਿਆ। ਤੇ ਜਦੋਂ ਆਪਾਂ ਸਬਜ਼ੀ ਮਸਾਲੇ ਦੇ ਵਿੱਚ ਨਮਕ ਪਾਉਣਾ, ਉਹ ਆਪਾਂ ਨੇ ਬਹੁਤ ਧਿਆਨ ਨਾਲ ਦੇਖ ਕੇ ਪਾਉਣਾ ਕਿ ਨਮਕ ਹੈ ਜਿਹੜਾ ਉਹ ਜ਼ਿਆਦਾ ਨਾ ਹੋ ਜਾਵੇ। ਤੇ ਅੱਧਾ ਨਮਕ ਅਸੀਂ ਪਹਿਲਾਂ ਪਾਇਆ ਤੇ ਅੱਧਾ ਹੁਣ ਇੱਕ ਚਮਚ ਹੈ ਜਿਹੜਾ ਸਾਡਾ ਨਮਕ ਦਾ ਸਬਜ਼ੀ ਦੇ ਵਿੱਚ ਪਾ ਦਿੱਤਾ।
ਹਾਂਜੀ, ਜਿੱਦਾਂ ਹੀ ਆਪਾਂ ਨੇ ਨਮਕ ਪਾਇਆ, ਦੇਖ ਲਓ ਪਿਆਜ਼ ਤੇ ਜਿਹੜੇ ਟਮਾਟਰ ਆ ਉਹ ਭੁੱਜ ਕੇ ਤਿਆਰ ਹੋ ਗਏ। 1 ਚਮਚ ਪਾਇਆ ਅਸੀਂ ਦੇਗੀ ਮਿਰਚ ਦਾ। ਦੇਗੀ ਮਿਰਚ ਨੂੰ ਆਪਾਂ ਨੇ ਪੂਰੀ ਤਰ੍ਹਾਂ ਵਿੱਚ ਮਿਕਸ ਕਰ ਦੇਣਾ ਤਾਂ ਕਿ ਜਿਹੜੀ ਸਾਡੀ ਸਬਜ਼ੀ ਦੀ ਤਰੀ ਆ ਉਹਦਾ ਕਲਰ ਬਦਲ ਜਾਵੇ। ਤੇ ਨਾਲ 1 ਚਮਚ ਪਾਇਆ ਅਸੀਂ ਲਾਲ ਮਿਰਚ ਪਾਊਡਰ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਤਾ। ਜਿਹੜਾ ਇਹਨਾਂ ਦਾ ਕੱਚਾਪਣ ਉਹ ਖਤਮ ਹੋ ਗਿਆ। 1 ਚਮਚ ਪਾਇਆ ਅਸੀਂ ਹਲਦੀ ਪਾਊਡਰ। ਹਲਦੀ ਪਾਊਡਰ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਨਾਲ ਪਾਏ ਆਪਾਂ ਨੇ ਹਿੰਗ ਤੇ ਹਿੰਗ ਨੂੰ ਮਿਕਸ ਕਰ ਦੇਣਾ। ਦਾਲ ਚੀਨੀ ਤੇ ਕਸੂਰੀ ਮੇਥੀ, ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰਤਾ। ਸਬਜ਼ੀ ਹੈ ਜਿਹੜੀ ਸਾਡੀ ਬਣ ਕੇ ਬਹੁਤ ਆਸਾਨ ਤਰੀਕੇ ਨਾਲ ਆਪਾਂ ਬਣਾਵਾਂਗੇ ਤੇ ਬਣ ਕੇ ਬਹੁਤ ਹੀ ਸਵਾਦ ਜਿਹੜੀ ਇਹ ਸਬਜ਼ੀ ਆਪਣੀ ਤਿਆਰ ਹੋਊਗੀ। ਤੇ ਹੁਣ ਪਾਵਾਂਗੇ ਆਪਾਂ ਪਾਣੀ। ਇੱਕ ਕੌਲੀ ਆਪਾਂ ਨੇ ਜਿਹੜੀ ਪਾਣੀ ਦੀ ਪਾਈ ਹੈ, ਉਹਦੇ ਹਿਸਾਬ ਦੇ ਨਾਲ ਹੀ ਪਾਣੀ ਪਾਉਣਾ ਆਪਾਂ ਨੇ ਕਿ ਜਿਹੜਾ ਸਾਡਾ ਮਸਾਲਾ ਪੂਰੀ ਤਰ੍ਹਾਂ ਭੁੱਜ ਜਾਵੇ ਤੇ ਮਸਾਲਾ ਜਿਹੜਾ ਉਹ ਤੇਲ ਛੱਡ ਦੇਵੇ, ਤੇਲ ਜਿਹੜਾ ਉਹ ਉੱਪਰ ਆ ਜਾਵੇ। ਇੰਨਾ ਕੁ ਆਪਾਂ ਨੇ ਜਿਹੜਾ ਮਸਾਲਾ ਭੁੰਨਣਾ। ਹੁਣ ਆਪਾਂ ਇਹਨੂੰ ਢੱਕ ਦਿੰਨੇ ਹਾਂ, ਢੱਕ ਕੇ ਇਹਨੂੰ ਬਣਾਉਂਦੇ ਹਾਂ। ਹੁਣ ਆਪਾਂ ਕਰਦੇ ਹਾਂ ਮਿਕਸ। ਦੇਖੋ, ਮਸਾਲਾ ਸਾਡਾ ਬਣ ਕੇ ਜਿਹੜਾ ਤਿਆਰ ਹੋ ਗਿਆ, ਕਿਉਂਕਿ ਤਰੀ ਜਿਹੜੀ ਸਾਡੀ ਪਹਿਲਾਂ ਹੀ ਅਸੀਂ ਪਾਣੀ ਜ਼ਿਆਦਾ ਪਾਇਆ ਹੋਇਆ, ਇਸ ਕਰਕੇ ਜਿਹੜੀ ਆਪਣੇ ਮਸਾਲਾ ਉਹਦੇ ਵਿੱਚ ਬਹੁਤ ਜ਼ਿਆਦਾ ਪਾਣੀ ਨਹੀਂ ਪਾਉਣਾ। ਲੋੜ ਦੇ ਹਿਸਾਬ ਦੇ ਨਾਲ ਹੀ ਆਪਾਂ ਨੇ ਪਾਣੀ ਪਾਇਆ। ਮਸਾਲਾ ਜਿਹੜਾ ਸਾਡਾ ਭੁੱਜ ਗਿਆ ਤੇ ਹੁਣ ਆਪਾਂ ਜਿਹੜੇ ਕੁੱਕਰ ਦੇ ਵਿੱਚ ਚਨੇ ਪਾਏ ਹੋਏ ਤੇ ਉਹ ਸਾਰੇ ਆਪਾਂ ਮਸਾਲੇ ਦੇ ਵਿੱਚ ਮਿਕਸ ਕਰਤੇ ਤੇ ਨਾਲ ਪਾਏ ਆਪਾਂ ਨੇ ਆਲੂ, ਜਿਹੜੇ ਆਪਾਂ ਚੌਰਸ ਪੀਸਾਂ ਦੇ ਵਿੱਚ ਆਲੂ ਕੱਟੇ ਤੇ ਉਹ ਆਲੂ ਵੀ ਆਪਾਂ ਨੇ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਤੇ। ਦੇਖੋ, ਸਾਡੀ ਸਬਜ਼ੀ ਹੈ ਜਿਹੜੀ ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ ਤੇ ਖਾਣ ਵਿੱਚ ਵੀ ਇਹ ਸਬਜ਼ੀ ਜਿਹੜੀ ਬਹੁਤ ਸਵਾਦ ਹੋਊਗੀ। ਹੁਣ ਆਪਾਂ ਇਹਨੂੰ 2 ਮਿੰਟ ਉਬਾਲੇ ਹੀ ਦਵਾਂਗੇ। ਹੁਣ ਦੇਖੋ, ਸਬਜ਼ੀ ਸਾਡੀ ਪੂਰੀ ਤਰ੍ਹਾਂ ਰਿੱਝਣ ਲੱਗ ਗਈ। ਹੁਣ ਆਪਾਂ ਇਹਨੂੰ ਕਰਦੇ ਹਾਂ ਮਿਕਸ। ਸਬਜ਼ੀ ਬਣ ਗਈ। ਅੱਧਾ ਚਮਚ ਧਨੀਆ ਪਾਊਡਰ, ਅੱਧਾ ਚਮਚ ਗਰਮ ਮਸਾਲਾ, ਇਹ ਪਾ ਕੇ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤੇ 2 ਕੁ ਮਿੰਟ ਜਿਹੜਾ ਆਪਾਂ ਨੇ ਸੇਕ ਲਗਵਾਉਣਾ ਤਾਂ ਕਿ ਜਿਹੜੇ ਮਸਾਲੇ ਆ ਉਹ ਚਨਿਆਂ ਦੇ ਵਿੱਚ ਰਸ ਜਾਣ। ਹਾਂਜੀ, ਹੁਣ ਤੇਜ਼ ਪੱਤੇ ਦਾ ਅਸਰ ਜਿਹੜਾ ਉਹ ਖਤਮ ਹੋ ਗਿਆ, ਉਹਨੂੰ ਆਪਾਂ ਨੇ ਕੱਢਤਾ ਤੇ ਸਬਜ਼ੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਗਈ। ਦੇਖੋ, ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗ ਰਹੀ ਤੇ ਖਾਣ ਵਿੱਚ ਵੀ ਸਬਜ਼ੀ ਇਹ ਬਹੁਤ ਹੀ ਸਵਾਦ ਤਿਆਰ ਹੋਊਗੀ। ਇਹਦੇ ਵਿੱਚ ਜਿਸ ਤਰ੍ਹਾਂ ਬਜ਼ੁਰਗ ਨੇ ਆਪਾਂ ਰੋਟੀ ਚੂਰ ਕੇ ਖਾ ਸਕਦੇ ਹਾਂ। ਸਬਜ਼ੀ ਜਿਹੜੀ ਅਸੀਂ ਉਹ ਤਰੀ ਜਿਹੜੀ ਜ਼ਿਆਦਾ ਬਣਾਈ ਹੈ ਤੇ ਨਾਲ ਪਾਤਾ ਆਪਾਂ ਨੇ ਧਨੀਆ। ਧਨੀਏ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ।
ਦੇਖੋ, ਕਿੰਨੇ ਆਸਾਨ ਤਰੀਕੇ ਦੇ ਨਾਲ ਆਪਾਂ ਨੇ ਕਾਲੇ ਚਨਿਆਂ ਦੀ ਸਬਜ਼ੀ ਬਣਾ ਕੇ ਤਿਆਰ ਕਰੀ ਹੈ। ਦੇਖੋ, ਸਬਜ਼ੀ ਹੈ ਜਿਹੜੀ ਸਾਡੀ ਬਣ ਗਈ। ਹੁਣ ਆਪਾਂ ਇੱਕ ਤੁਹਾਨੂੰ ਕੌਲੀ ਦੇ ਵਿੱਚ ਪਾ ਕੇ ਦਿਖਾਵਾਂਗੇ।